ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੀ ਹੈ ਸਰਕਾਰ ਨੇ ਤੇ ਪੁਲਿਸ ਨੇ ਕੀ ਕੀਤਾ। ਖਨੌਰੀ ਬਾਰਡਰ ਤੇ ਢਾਹ ਢੇਰੀ ਕਰਤੇ, ਟਰਾਲੀਆਂ ਵੀ ਚੋਰੀ ਹੋ ਗਈਆਂ, ਸਮਾਨ ਚੋਰੀ ਕੀਤਾ। ਰਾਤ ਦੇ ਮੌਕੇ ਤੇ ਅਟੈਕ ਕਰਕੇ ਮੀਟਿੰਗ ਦਾ ਭਰੋਸਾ ਦੇ ਕੇ ਸਾਡੇ ਪ੍ਰਧਾਨ ਜੀ ਨੂੰ ਤੇ ਸਾਡੇ ਜੋ ਵੀ ਜ਼ਿਲ੍ਹਾ ਪ੍ਰਧਾਨ ਸੀ ਤੇ ਨਾਲ ਕਿਸਾਨਾਂ ਨੂੰ, ਸਾਡੇ ਖਾਸ ਕਰਕੇ ਸਾਰੇ ਆਗੂਆਂ ਨੂੰ ਟੋਟਲ ਪੁਲਿਸ ਨੇ ਹਿਰਾਸਤ ਵਿੱਚ ਲੈ ਕੇ ਜੇਲ੍ਹ ਭੇਜ ਦਿੱਤੇ। ਉਹਦੇ ਸਬੰਧ ਦੇ ਵਿੱਚ ਅਸੀਂ ਪ੍ਰਧਾਨ ਜੀ ਨੂੰ ਛਡਾਉਣ ਦੀ ਖਾਤਰ ਤੇ ਜਿੰਨੇ ਵੀ ਸਾਡੇ ਜੇਲ੍ਹਾਂ 'ਚ ਕਿਸਾਨ ਬੈਠੇ ਆ, ਸਾਡੇ ਲੀਡਰ ਹੈ, ਅਸੀਂ ਅੱਜ ਮੰਡੀ ਕਲਾਂ ਤੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਅਗਵਾਈ ਹੇਠ ਮੋਰਚਾ ਸ਼ੁਰੂ ਕੀਤਾ ਹੈ ਤੇ ਇਹ ਨਲਾਇਕ ਸਰਕਾਰ ਦੇ ਖਿਲਾਫ, ਇੱਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਜਿਹੜੀ ਕਿ ਪੁਲਿਸ ਨੂੰ ਆਪਾਂ ਕਹਿੰਦੇ ਹੁੰਦੇ ਸੀ ਵੀ ਚੋਰਾਂ ਦਾ ਤੇ ਨਸ਼ੇ ਦਾ ਹੁਣ ਲੱਕ ਤੋੜ ਦੂ, ਇੱਥੋਂ ਚੋਰੀ ਦਾ ਪਤਾ ਲੱਗ ਗਿਆ, ਸਾਰਾ ਸਮਾਨ ਹੀ ਪੁਲਿਸ ਨੇ ਚੋਰੀ ਕਰਿਆ। ਆਈਜੀ ਬਿਆਨ ਦਿੰਦਾ ਵੀ ਖਨੌਰੀ ਬਾਰਡਰ ਤੋਂ ਕੁਝ ਵੀ ਨਹੀਂ ਚੋਰੀ ਹੋਇਆ। ਸਾਡੇ ਪਿੰਡ ਮੰਡੀ ਕਲਾਂ ਦੇ ਏਸੀ, ਇਨਵਰਟਰ, ਤਿੰਨ ਸਿਲੰਡਰ, ਦੋ ਸਾਈਕਲ, ਲੀੜੇ ਧੋਣ ਵਾਲੀ ਮਸ਼ੀਨ ਤੇ ਹੋਰ ਇੱਕ ਆਪਣਾ ਚਾਰ ਮੰਜੇ ਤੇ ਦੋ।